ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਘੁਬਾਇਆ ਪੁਲਿਸ ਚੌਕੀ, ਜੋ ਕਿ ਕਸ਼ਮੀਰ ਚੰਦ ਲੰਬੇ ਸਮੇਂ ਤੋਂ ਪੰਜਾਬ ਹੋਮਗਾਰਡ ਵਿੱਚ ਡਿਊਟੀ ਕਰਦੇ ਸਨ, ਅੱਜ ਉਹਨਾਂ ਦੀ ਰਿਟਾਇਰਮੈਂਟ ਤੇ ਪੁਲਿਸ ਚੌਕੀ ਘੁਬਾਇਆ ਵੱਲੋਂ ਇੱਕ ਪਾਰਟੀ ਕਰਕੇ ਉਹਨਾਂ ਨੂੰ ਵਿਦਾਇਗੀ ਦਿੱਤੀ ਗਈ। ਰਿਟਾਇਰਮੈਂਟ ਤੇ ਜਲਾਲਾਬਾਦ ਐਸਐਚਓ ਸਾਹਿਬ ਪਹੁੰਚੇ ਤੇ ਮੌਕੇ ਤੇ ਸਨਮਾਨ ਕਰਦੇ ਹੋਏ ਕਸ਼ਮੀਰ ਚੰਦ ਨੂੰ ਫੁੱਲਾਂ ਦੇ ਹਾਰ ਪਾ ਕੇ ਔਰ ਢੋਲ ਢਮੱਕਿਆਂ ਨਾਲ ਉਹਦੀ ਵਿਦਾਇਗੀ ਕੀਤੀ। ਇੱਥੇ ਪਿੰਡ ਵਾਸੀਆਂ ਨੇ ਦੱਸਿਆ ਕਿ ਕਸ਼ਮੀਰ ਚੰਦ ਬੜੀ ਇਮਾਨਦਾਰੀ ਨਾਲ ਇਹਨਾਂ ਪਿੰਡਾਂ ਵਿੱਚ ਡਿਊਟੀ ਕੀਤੀ ਹੈ। ਇੱਥੇ ਇਹ ਵੀ ਦੱਸ ਦਈਏ, ਪੁਲਿਸ ਚੌਕੀ ਘੁਬਾਇਆ ਲੰਮੇ ਸਮੇਂ ਤੋਂ ਇਹ ਡਿਊਟੀ ਕਰ ਰਹੇ ਹਨ। ਕਸ਼ਮੀਰ ਚੰਦ ਜੋ ਬਤੌਰ ਪੰਜਾਬ ਹੋਮਗਾਰਡ ਪਹਿਲੇ ਭਰਤੀ ਹੋਏ ਸੀ। ਇੱਥੇ ਇਹ ਵੀ ਦੱਸ ਦਈਏ, ਜੋ ਕਿ ਆਸ-ਪਾਸ ਦੇ ਪਿੰਡਾਂ ਵਾਲਿਆਂ ਨੇ ਦੱਸਿਆ ਕਿ ਇਹ ਹਰੇਕ ਨਾਲ ਬਹੁਤ ਵਧੀਆ ਮਿਲਵਰਤਨ ਰੱਖਦੇ ਸਨ ਤੇ ਬਹੁਤ ਵਧੀਆ ਡਿਊਟੀ ਕਰਦੇ ਸਨ। ਸੋ ਇੱਥੇ ਦੱਸ ਦਈਏ, ਪੁਲਿਸ ਚੌਕੀ ਘੁਬਾਇਆ ਵੱਲੋਂ ਇੱਕ ਪਾਰਟੀ ਦੇ ਕੇ ਕਸ਼ਮੀਰ ਚੰਦ ਨੂੰ ਸਰਕਾਰੀ ਸਨਮਾਨਾਂ ਨਾਲ ਨੱਚ ਟੱਪ ਕੇ ਢੋਲ ਢਮੱਕਿਆਂ ਨਾਲ ਆਪਣੀ ਸਰਕਾਰੀ ਗੱਡੀ ਤੇ ਉਹਦੇ ਘਰ ਤੱਕ ਪਹੁੰਚਾਇਆ। ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪੁਲਿਸ ਚੌਕੀ ਘੁਬਾਇਆ ਜਲਾਲਾਬਾਦ ਸਦਰ ਐਸਐਚਓ ਵੀ ਮੌਕੇ ਤੇ ਮੌਜੂਦ ਸਨ, ਜੋ ਇਹ ਵਿਦਾਇਗੀ ਪਾਰਟੀ ਦਿੱਤੀ ਗਈ ਪੂਰੇ ਸਨਮਾਨਾਂ ਨਾਲ। ਜੀ ਸਰ, ਕੀ ਨਾਮ ਹੈ ਜੀ ਤੁਹਾਡਾ ਜੀ?
ਕਸ਼ਮੀਰ ਚੰਦ ਜੀ।
ਜੀ ਸਰ, ਰਿਟਾਇਰਮੈਂਟ ਹੈ ਤੁਹਾਡੀ ਜੀ?
ਹਾਂਜੀ ਹਾਂਜੀ।
ਸੀ ਜੀ ਸਰ, ਸਿਪਾਹੀ ਦੀ ਜੌਬ ਸੀ ਜਾਂ ਹੋਮਗਾਰਡ?
ਨਹੀਂ, ਸਿਪਾਹੀ ਦੇ।
ਸਿਪਾਹੀ ਦੀ, ਠੀਕ। ਕਿੰਨੇ ਸਾਲ ਡਿਊਟੀ ਕੀਤੀ ਹੈ ਜੀ?
ਹਾਂਜੀ ਹਾਂਜੀ, ਤੇਰਾਂ ਸਾਲ ਜੀ।
ਜੀ, ਘੁਬਾਇਆ ਚੌਕੀ ਵੱਲੋਂ ਵਿਦਾਇਗੀ ਦਿੱਤੀ ਜਾ ਰਹੀ ਹੈ ਤੁਹਾਨੂੰ?
ਹਾਂਜੀ ਹਾਂਜੀ।
ਜੀ, ਉਹ ਜੋ ਪੁਲਿਸ ਅਫਸਰ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਦੇਸ਼?
ਮੈਂ ਇਹ ਸੰਦੇਸ਼ ਦੇਣਾ ਵੀ ਬਹੁਤ ਵਧੀਆ ਮਾਣ ਸਨਮਾਨ ਦਿੱਤਾ ਜੀ।
ਜੀ।
ਸਾਰੇ ਸਟਾਫ ਨੇ, ਸਾਡੇ ਚੌਕੀ ਇੰਚਾਰਜ ਨੇ, ਜਿੰਨੇ ਵੀ ਸਾਡੇ ਮੁਲਾਜ਼ਮ, ਬਾਕੀ ਤੇ ਸਾਡੇ ਬੱਬ- ਮਿੱਤਰ ਲੋਕ, ਸਾਰਿਆਂ ਨੇ ਬਹੁਤ ਵਧੀਆ ਸਹਿਯੋਗ।
ਜੀ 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 ਹਾਂ ਸਰ, ਤੁਹਾਨੂੰ ਪੈਨਸ਼ਨ ਮਿਲਦੀ ਹੈ ਜੇ ਰਿਟਾਇਰਮੈਂਟ ਹੋਣ ਤੋਂ ਬਾਅਦ?
ਨ- ਨਹੀਂ ਜੀ, ਨਹੀਂ ਜੀ।
ਇਹਦੇ ਬਾਰੇ ਸਰਕਾਰ ਨੂੰ ਕੀ ਮੰਗ ਕਰਨੀ ਚਾਹੁੰਦੇ ਹੋ?
ਸਰਕਾਰ ਨੂੰ ਕਹਿੰਦੇ ਵੀ ਮੰਗ ਕਰਦੇ ਵੀ ਅਗਾਂਹ ਜਿਹੜੇ ਵੀ ਰਿਟਾਇਰਮੈਂਟ ਹੋ ਰਹੇ ਨੇ, ਬੇਰੁਜ਼ਗਾਰ ਹੋ ਰਹੇ ਨੇ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ।
ਸਰ, ਇੰਨੇ ਸਾਲ ਨੌਕਰੀ ਦਿੱਤੀ, ਸਰਕਾਰ ਨੂੰ ਪੈਨਸ਼ਨ ਤਾਂ ਦੇਣੀ ਚਾਹੀਦੀ ਹੈ। ਤੁਸੀਂ ਵੀ ਇੱਕ ਬੈਲਟ ਫੋਰਸ ਵਿੱਚ ਨੌਕਰੀ ਕੀਤੀ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੀ ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਮਨਜੀਤ ਸਿੰਘ।
ਜੀ।
ਪਿੰਡ ਚੱਕ ਟਾਹਲੀ ਵਾਲਾ, ਪ੍ਰਧਾਨ।
ਜੀ ਸਰ। ਸਰ, ਜੋ ਰਿਟਾਇਰਮੈਂਟ ਹੋਈ ਸਰ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਵੱਡੇ ਭਰਾ ਨੇ ਸਰਦਾਰ ਕਸ਼ਮੀਰ ਸਿੰਘ ਜੀ, ਪਿੰਡ ਆਲਮਕਿਆ ਤੋਂ।
ਜੀ। ਜੀ। ਜੀ।
ਇਹਨਾਂ ਨੇ ਤਕਰੀਬਨ ਘਣੀ ਸਰਵਿਸ ਇੱਥੇ ਨਿਭਾਈ ਹੈ।
ਜੀ।
ਬਹੁਤ ਵਧੀਆ ਸਾਡਾ ਸਤਿਕਾਰ ਕੀਤਾ ਨੇ ਜਦੋਂ ਅਸੀਂ ਆਉਂਦੇ ਰਹੇ।
ਜੀ।
ਸਾਡੇ ਇੱਕ ਭਰਾ, ਵੱਡੇ ਭਰਾ ਵਾਂਗ ਵਿਚਰੇ, ਨਾ ਕਿ ਮੰਨ ਲਓ ਜਿਹੜੇ ਪੁਲਿਸ ਦੀ ਵਰਦੀ ਹੁੰਦੀ ਹੈ ਉਹਦਾ ਰੋਹਬ ਪਾ ਕੇ ਨਹੀਂ।
ਜੀ।
ਸਾਨੂੰ ਬਹੁਤ ਹੀ ਪਿਆਰ ਨਾਲ ਹੈਂਡਲ ਕੀਤਾ ਹੈ ਤੇ ਅੱਗੇ ਵੀ ਅਸੀਂ ਭਰਾ ਨੂੰ ਕਹਾਂਗੇ ਵੀ ਸਾਡੇ ਗੇੜਾ ਲਾਈ ਰੱਖੇ ਸਾਡੇ ਹਲਕੇ ਘੁਬਾਇਆ ਚੌਂਕੀ।
ਜੀ।
ਇਹਦਾ ਇਹ ਵੀ ਸਤਿਕਾਰ ਕਰਦੇ ਰਵਾਂਗੇ ਜੀ।
ਜੀ, ਬਹੁਤ ਵਧੀਆ ਡਿਊਟੀ ਕੀਤੀ।
ਤੇ ਅਸੀਂ ਡਿਊਟੀ ਬਹੁਤ ਵਧੀਆ ਨਾਲ ਨਿਭਾਈ ਹੈ, ਬਹੁਤ ਵਧੀਆ ਡਿਊਟੀ ਕੀਤੀ ਹੈ। ਅੱਜ ਅਸੀਂ ਇਹਨੂੰ ਤੇ ਸਾਰੇ ਪਰਿਵਾਰ ਨੂੰ, ਸਾਰੇ ਸਟਾਫ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਇਹ ਰਿਟਾਇਰਮੈਂਟ ਹੋਏ ਨੇ ਤੇ ਮਾਲਕ ਇਹਨਾਂ ਨੂੰ ਅ, ਵਧੀਆ ਸਰਵਿਸ ਨਿਭਾਈ ਨੇ ਤੇ ਖੁਸ਼ ਰੱਖੇ ਸਾਰੇ ਪਰਿਵਾਰ ਨੂੰ।
ਜੀ।
ਤੇ ਇੱਕ ਬੇਨਤੀ ਹੈ ਵੀ ਜਿਹੜੀ ਤੁਸੀਂ ਅੱਗੇ ਅ, ਸਵਾਲ ਕੀਤਾ ਹੈ ਕਿ ਰਿਟਾਇਰਮੈਂਟ ਹੋ ਰਹੇ ਨੇ ਸਾਰ, ਇਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਲਾਈ ਜਾਵੇ।
ਜੀ ਜੀ। ਜੀ।
ਜੇ ਨਹੀਂ ਤੇ ਇਹਨਾਂ ਦੇ ਪਰਿਵਾਰ ਨੂੰ, ਜਿਹੜਾ ਰਿਟਾਇਰਮੈਂਟ ਹੁੰਦਾ ਅਫਸਰ ਕੋਈ ਵੀ ਛੋਟਾ ਜਾਂ ਵੱਡਾ ਹੈ, ਉਹਨਾਂ ਦੇ ਪਰਿਵਾਰ ਨੂੰ ਇੱਕ ਨੌਕਰੀ ਦਿੱਤੀ ਜਾਵੇ।
ਜੀ ਜੀ।
ਕਿਉਂਕਿ ਇਹ ਭਲੇ ਵੇਲੇ ਤੇ ਲੱਗੇ ਹੋਏ ਨੇ ਸਰ।
ਜੀ।
ਤੇ ਉਦੋਂ ਤੇ ਜਿੰਨੀ ਵੀ ਤਨਖਾਹ ਦੇ ਨਾਲ ਗੁਜ਼ਾਰਾ ਕੀਤਾ, ਥੋੜੀ ਜਾਂ ਘਣੀ ਤਨਖਾਹ ਸਾਹਿਬ ਦੀ ਰਹੀ, ਇੰਨੀ ਹੈ ਨਹੀਂਗੀ।
ਜੀ।
ਪਰ ਉਹਦੇ ਹਿਸਾਬ ਨਾਲ ਵੀ ਜੇ ਕਿਸੇ ਬੱਚੇ ਨੂੰ ਜਾਂ ਇਹਨਾਂ ਦੀ ਬੇਟੀ ਨੂੰ ਜਾਂ ਮੁੰਡੇ ਨੂੰ, ਬੇਟੇ ਨੂੰ ਕੋਈ ਨੌਕਰੀ ਦਿੱਤੀ ਜਾਵੇ, ਚਲੋ ਆਗਾ ਆਦਾ ਬੱਚਾ ਹੱਥ ਪੈਰਾਂ ਤੇ ਹੋ ਜਾਏਗਾ। ਸਾਡੀ ਬੇਨਤੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ।
ਪ੍ਰਧਾਨ ਜੀ, ਤੁਸੀਂ ਪੈਨਸ਼ਨ ਦੀ ਗੱਲ ਕਰ ਰਹੇ ਸੀ, ਇਹਨਾਂ ਦੀ ਏਜ ਵੀ ਕਾਫੀ ਹੋ ਚੁੱਕੀ ਹੈ, ਹੁਣ ਇਸ ਤੋਂ ਬਾਅਦ ਹੋਰ ਕੋਈ ਹੋਰ ਤਾਂ ਕੋਈ ਕੰਮ ਕਰ ਨਹੀਂ ਸਕਦੇ।
ਹਾਂਜੀ ਹਾਂਜੀ।
ਲੇਕਿਨ ਸਰਕਾਰ ਨੇ ਉਹਨਾਂ ਨੂੰ ਪੈਨਸ਼ਨ ਦੇਣੀ ਚਾਹੀਦੀ ਸੀ।
ਸਰਕਾਰ ਨੇ ਪੈਨਸ਼ਨ ਦੇਣੀ ਚਾਹੀਦੀ ਸੀ।
ਜੀ।
ਜਿਵੇਂ ਆਮ ਕੇ ਮੰਨ ਲਓ ਵੱਡੇ ਅਫਸਰ ਰਿਟਾਇਰ ਹੁੰਦੇ, ਹੋਰ ਪੁਲਿਸ ਅਫਸਰ ਕੋਈ ਵੀ ਹੁੰਦਾ, ਆਰਮੀ ਵਾਲੇ ਹੁੰਦੇ, ਹਰੇਕ ਨੂੰ ਪੈਨਸ਼ਨ ਮਿਲਦੀ ਹੈ, ਹਰੇਕ ਅਹੁਦੇਦਾਰ ਨੂੰ।
ਜੀ। ਜੀ।
ਇਹਨਾਂ ਨੂੰ ਕਿਉਂ ਨਹੀਂ ਮਿਲਦੀ? ਸਰਕਾਰ ਨੂੰ ਬੇਨਤੀ ਅਸੀਂ ਕਰਨਾ ਚਾਹੁੰਦੇ ਹਾਂ, ਮਾਨ ਸਰਕਾਰ ਨੂੰ, ਕਿ ਤੁਸੀਂ ਇਹਨਾਂ ਦੀ ਪੈਨਸ਼ਨ ਦੁਬਾਰਾ ਚਾਲੂ ਕੀਤੀ ਜਾਵੇ।
ਜੀ। ਜੀ।
ਜੋ ਵੀ ਹੋਮਗਾਰਡ ਹੈ ਜਾਂ ਜਿਵੇਂ ਵੀ ਪੁਲਿਸ ਛੋਟਾ ਮੁਲਾਜ਼ਮ ਹੈਗਾ, ਉਹਨਾਂ ਨੂੰ ਪੈਨਸ਼ਨ ਬਰਾਬਰ ਦਿੱਤੀ ਜਾਵੇ ਦੂਜੇ ਅਫਸਰਾਂ ਦੇ ਨਾਲ।